ਖਬਰ ਤਿੱਬੜ ਥਾਣੇ ਅਧੀਨ ਆਉਂਦੇ ਪਿੰਡ ਭੁੱਲੇ ਚੱਕ ਕਲੋਨੀ ਦੀ ਹੈ, ਜਿੱਥੇ ਕਿ ਮਸੀਹੀ ਬਰਾਦਰੀ ਨਾਲ ਸੰਬੰਧਿਤ 100 ਸਾਲਾ ਬਜ਼ੁਰਗ ਦੀ ਮੌਤ ਹੋ ਗਈ। ਪਰ ਜਦੋਂ ਉਸ ਨੂੰ ਪਿੰਡ ਦੇ ਕਬਰਿਸਤਾਨ ਵਿਖੇ ਦਫਨਾਉਣ ਲਈ ਲਿਆਂਦਾ ਗਿਆ ਤਾਂ ਇੱਕ ਪਰਿਵਾਰ ਨੇ ਬਖੇੜਾ ਖੜਾ ਕਰ ਦਿੱਤਾ ਤੇ ਉਸ ਨੂੰ ਕਬਰਿਸਤਾਨ ਵਿੱਚ ਦਫਨਾਉਣ ਤੋਂ ਰੋਕ ਦਿੱਤਾ। ਇਸ ਦੌਰਾਨ ਦਫਨਾਉਣ ਤੋਂ ਰੋਕਣ ਵਾਲੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਕਬਰਿਸਤਾਨ ਦੇ ਨੇੜੇ ਹੀ ਰਿਹਾਇਸ਼ੀ ਪਲਾਟ ਹਨ ਤੇ ਉਹਨਾਂ ਨੇ ਇਸ ਇਲਾਕੇ ਤੋਂ ਕਬਰਿਸਤਾਨ ਨੂੰ ਹਟਾਉਣ ਲਈ ਮਾਨਯੋਗ ਅਦਾਲਤ ਵੀ ਕੇਸ ਦਾਇਰ ਕੀਤਾ ਹੈ। ਹਾਲਾਂਕਿ ਇਹ ਕਬਰਿਸਤਾਨ ਪੰਚਾਇਤੀ ਜ਼ਮੀਨ ਵਿੱਚ ਬਣਿਆ ਹੋਇਆ ਹੈ।
ਮਸਲਾ ਇਹ ਜੀ, ਇਹ ਰਿਹਾਇਸ਼ੀ ਸਾਡੇ ਪਲਾਟ ਨੇ ਇੱਥੇ। ਅਸੀਂ ਜੱਜ ਸਾਹਿਬ ਕੋਲ ਮੰਗ ਕੀਤੀ ਵੀ ਸਾਨੂੰ ਰਿਹਾਇਸ਼ੀ ਪਲਾਟਾਂ 'ਚ ਕਬਰਾਂ ਨਹੀਂ ਮਨਜ਼ੂਰ। ਪੰਚਾਇਤ ਦੀ ਟੋਟਲੀ।
ਟੋਟਲ ਪੰਚਾਇਤ ਦੀ।
ਇਹ ਮੜੀਆਂ ਅੱਜ ਤੋਂ 30 ਸਾਲ ਪਹਿਲੇ ਦੀਆਂ ਬਣੀਆਂ, ਪਲਾਟ 2016 'ਚ ਬਣਵਾਏ ਆ। ਠੀਕ ਆ, ਅਸੀਂ ਕਿਹਾ ਵੀ ਜੇ ਤੁਹਾਨੂੰ ਤੰਗੀ ਆ ਤਾਂ ਇਹ ਵੀ ਮੜੀਆਂ ਪਟਾ ਕੇ ਕਿਤੇ ਹੋਰ ਜਗ੍ਹਾ ਸੈੱਟ ਕਰ ਦਿਓ।
ਥੱਲੇ ਜਗ੍ਹਾ ਬੜੀ ਹੈ ਪੰਚਾਇਤ ਦੀ।
ਉੱਥੇ ਕਬਰਾਂ ਵੀ ਨਾਲ ਦੇ ਦਿਓ, ਮੜੀਆਂ ਵੀ ਨਾਲ ਦੇ ਦਿਓ, ਉੱਥੇ ਸੈੱਟ ਕਰ ਦਿਓ। ਲੇਕਿਨ ਰਿਹਾਇਸ਼ੀ, ਜੱਜ ਸਾਹਿਬ ਕਹਿੰਦੇ ਵੀ ਰਿਹਾਇਸ਼ੀ ਪਲਾਟਾਂ 'ਚ ਨਵੀਆਂ ਕਬਰਾਂ ਨਹੀਂ ਬਣ ਸਕਦੀਆਂ। ਇਹ ਹੁਣ ਕੱਲ ਤਰੀਕ, ਹੁਣ ਫੇਰ 20 ਤਰੀਕ ਆ। ਇਹ ਉਦਾਂ ਹੀ ਛੱਡੀ ਤੇ ਅਸੀਂ ਜਦੋਂ ਇਹਨਾਂ ਕਿਹਾ ਨੇ ਇੱਥੇ ਕਬਰਾਂ ਬਣਾਉਣੀਆਂ, ਅਸੀਂ ਉਦੋਂ ਕੇਸ ਲਾਤਾ ਸੀ, ਨਾਲ ਹੀ ਕੇਸ ਲਾਤਾ ਸੀ। ਇਹ ਗੋਲਡੀ ਨੇ ਲਾਇਆ ਵਾ, ਮੇਰਾ ਲੜਕਾ ਵਾ।
ਇਕੱਲਾ ਹੀ ਵਿਰੋਧ ਕਰ ਰਹੇ ਜੀ ਪਰਿਵਾਰ ਤੁਸੀਂ?
ਹਾਂਜੀ ਹਾਂਜੀ, ਇੱਥੇ ਘਰ ਹੀ ਇਕੱਲਾ ਵਾ ਸਾਡਾ, ਸਾਡਾ ਘਰ ਹੀ ਇਕੱਲਾ ਵਾ। ਪਲਾਟ 2016 ਦੇ ਕਟੋਏ ਅਸੀਂ, ਮੜੀਆਂ ਪਹਿਲੇ ਦੇ ਕਟੋਏ।
ਅਸੀਂ ਇਹ ਆ ਵੀ ਜਦੋਂ ਤੱਕ ਕੇਸ ਮੁੱਕ ਜੂਗਾ, ਕੇਸ ਹੱਕ 'ਚ ਹੋ ਜਾਊਗਾ, ਜਦੋਂ ਹੱਕ 'ਚ ਕੇਸ ਹੋ ਜਾਊਗਾ, ਕਬਰਸਤਾਨ ਪੁੱਟੋ, ਜੋ ਮਰਜ਼ੀ ਕਰੋ, ਅਸੀਂ ਕਦੀ ਨਹੀਂ ਡੱਕਦੇ।
ਜੇ ਜੱਜ ਸਾਹਿਬ ਕੇਸ ਹੱਲ 'ਚ
ਅਸੀਂ ਕਵਾਂਗਾ ਨਹੀਂ ਕੇਸ ਲੱਗਾ ਵਾ, ਕੇਸ ਤੋਂ ਬਾਅਦ ਜੋ ਮਰਜ਼ੀ ਕਰਿਓ, ਅਸੀਂ ਨਹੀਂ ਡੱਕਾਂਗੇ। ਜੇ ਕੇਸ ਇਹਨਾਂ ਦੇ ਹੱਕ 'ਚ ਹੁੰਦਾ ਵਾ, ਠੀਕ ਆ, ਅਸੀਂ ਨਹੀਂ ਕਵਾਂਗੇ। ਭਾਵੇਂ ਸਾਰੀ ਮੁੜ ਕੇ ਕਰ ਦਿਓ ਕਬਰ ਜਿੱਦਾਂ ਮਰਜ਼ੀ ਆ, ਅਸੀਂ ਨਹੀਂ ਡੱਕਦੇ। ਜਿੰਨ ਚਿਰ ਕੇਸ ਦਾ ਹੱਕ ਨਹੀਂ ਹੁੰਦਾ, ਅਸੀਂ ਨਹੀਂ ਪੁੱਟਣ ਦੇਵਾਂਗੇ।
ਉਧਰ ਮੁਰਦਾ ਦਫਨਾਉਣ ਤੋਂ ਰੋਕੇ ਜਾਣ ਤੋਂ ਬਾਅਦ ਪਰਿਵਾਰ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਜਿੱਥੇ ਪ੍ਰਦਰਸ਼ਨ ਕੀਤਾ, ਉੱਥੇ ਹੀ ਪਿੰਡ ਦੇ ਸਰਪੰਚ ਲਖਵਿੰਦਰ ਸਿੰਘ ਅਤੇ ਸੰਬੰਧਿਤ ਥਾਣੇ ਦੀ ਪੁਲਿਸ ਨੇ ਮੌਕੇ ਤੇ ਆ ਕੇ ਕਬਰਿਸਤਾਨ ਵਿੱਚ ਕਬਰ ਨੂੰ ਖੁਦਵਾ ਕੇ ਮ੍ਰਿਤਕ ਬਜ਼ੁਰਗ ਨੂੰ ਦਫਨਾਇਆ। ਇਸ ਦੌਰਾਨ ਥਾਣਾ ਮੁਖੀ ਗੁਰਮੀਤ ਸਿੰਘ ਨੇ ਕਿਹਾ ਕਿ ਅਗਰ ਪੰਚਾਇਤ ਮੁਰਦਾ ਦਫਨਾਉਣ ਤੋਂ ਰੋਕਣ ਵਾਲੇ ਪਰਿਵਾਰ ਦੇ ਖਿਲਾਫ ਸ਼ਿਕਾਇਤ ਕਰਦੀ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਮਸਲਾ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਜਿਹੜੀ ਆ ਕਾਫੀ ਵੱਡੀ ਤਾਦਾਦ ਤੇ ਜਿਹੜੀ ਆ ਕ੍ਰਿਸ਼ਨੈਲਿਟੀ ਜਿਹੜੀ ਆ, ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਆ, ਉਹ ਕਾਫੀ ਵੱਡੀ ਤਾਦਾਦ ਤੇ ਆ ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ 1.5 ਕਨਾਲਾਂ ਇਹਨਾਂ ਨੂੰ ਇਹਨਾਂ ਦੇ ਕਹਿਣ ਤੇ ਹਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ 1.5 ਕਨਾਲ ਥਾਂ ਦਿੱਤਾ ਸੀ।
ਸੋ ਇਹਦੇ ਵਿੱਚ ਮਤਾ ਪਿਆ ਹੈ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਦੇ ਕੋਲ ਇੱਥੇ ਬਹੁਤ ਵੱਡੀ ਪ੍ਰਾਪਰਟੀ ਜਿਹੜੀ ਸਰਕਾਰੀ ਪੰਚਾਇਤ ਜਿਹਦਾ ਦੁਰਉਪਯੋਗ ਕਰ ਰਿਹਾ ਹੈ, 12 ਪਲਾਟ ਹੈ ਇਹ ਬੰਦੇ ਕੋਲ। ਸੋ ਉਹਦੇ ਮੁਤਾਬਕ ਇਹ ਸਰਪੰਚ ਦੀ ਪੰਚਾਇਤ ਦੀ ਪਾਵਰ ਨੂੰ ਵੀ ਟਿੱਚ ਸਮਝਦੇ ਹਨ ਕਿ ਇਹਨਾਂ ਦੇ ਪਿੱਛੇ ਕੌਣ ਹੈ, ਕੀ ਮਕਸਦ ਹੈ, ਕੌਣ ਪੋਲੀਟੀਸ਼ੀਅਨ ਜਿਹੜਾ ਇਹਨਾਂ ਨੂੰ ਸ਼ਹਿ ਦੇ ਕੇ ਤੇ ਇਹ ਪਿੰਡ ਦੇ ਵਿੱਚ ਵਿਵਾਦ ਖੜਾ ਕਰ ਰਿਹਾ ਹੈ। ਅੱਜ ਦੇਖੋ, ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦੇ ਉਹਦੀ ਕਬਰ ਰੋਕੀ ਜਾ ਰਹੀ ਹੈ। ਇਹ ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹਨਾ।
ਇਹ ਪਿੰਡ ਭੁੱਲਚੱਕ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਇਹ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਹਾਂ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਈ ਕਲੀਅਰ।